ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬੀਜੇਪੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਸੰਵਿਧਾਨ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਐਕਚੁਅਲੀ ਜੋ ਪਿਛਲੇ ਦਿਨੀ ਅਮਿਤ ਸ਼ਾਹ ਜੀ ਵੱਲੋਂ ਜੋ ਸੈਂਟਰ ਸਾਡੇ ਸੈਂਟਰ ਦੇ ਵਜ਼ੀਰ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ, ਜਿਹੜੇ ਸਾਡੇ ਸਾਰਿਆਂ ਦੇ ਸਤਿਕਾਰਯੋਗ ਨੇ, ਔਰ ਉਹਨਾਂ ਦੇ ਬਾਰੇ ਅਪਸ਼ਬਦ ਬੋਲਣਾ ਇੱਕ ਸਾਡੇ ਹਿੰਦੁਸਤਾਨ ਵਾਸੀਆਂ ਦੇ ਦਿਲ ਨੂੰ ਬਹੁਤ ਵੱਡੀ ਠੇਸ ਪਹੁੰਚੀ ਹੈ, ਕਿਉਂਕਿ ਬਾਬਾ ਸਾਹਿਬ ਨੇ ਸਾਡੇ ਦੇਸ਼ ਦਾ ਸੰਵਿਧਾਨ ਦੀ ਸੰਵਿਧਾਨ ਲਿਖ ਕੇ ਸਾਡੇ ਲੋਕਾਂ ਨੂੰ ਹੱਕ ਹਕੂਕ ਦਵਾਏ ਸੀ ਔਰ ਅਸੀਂ ਲੋਕ ਸਾਰੇ ਸਤਿਕਾਰ ਕਰਦੇ ਹਾਂ। ਔਰ ਖਾਸ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਅੱਜ ਤੋਂ ਢਾਈ ਸਾਲ ਪਹਿਲਾਂ ਸਹੁੰ ਚੱਕੀ ਸੀ, ਉਹਨਾਂ ਨੇ ਸਰ ਮੰਚ ਤੋਂ ਬੋਲਦੇ ਕਿਹਾ ਸੀਗਾ, ਇੱਕ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਔਰ ਸ਼ਹੀਦ ਆਜ਼ਮ ਭਗਤ ਸਿੰਘ ਦੋਨਾਂ ਦੀਆਂ ਤਸਵੀਰਾਂ ਸਾਡੇ ਦਿਲਾਂ 'ਚ ਵੀ ਨੇ ਔਰ ਅਸੀਂ ਜਿੰਨੇ ਵੀ ਸਾਡੇ ਸਰਕਾਰੀ ਦਫ਼ਤਰ ਨੇ ਉੱਥੇ ਲੱਗਣਗੀਆਂ ਔਰ ਵਿਧਾਨ ਸਭਾ 'ਚ ਵੀ ਲੱਗਣਗੀਆਂ, ਕਿਉਂਕਿ ਸਾਡੇ ਸਾਰੇ ਸਤਿਕਾਰਯੋਗ ਨੇ ਜਿਨ੍ਹਾਂ ਨੇ ਸਾਡੇ ਦੇਸ਼ ਦਾ ਸੰਵਿਧਾਨ ਲਿਖਿਆ। ਪਰ ਅੱਜ ਕਿਤੇ ਨਾ ਕਿਤੇ ਅਮਿਤ ਸ਼ਾਹ ਨੇ ਜਿਹੜੇ ਲਫ਼ਜ਼ ਬੋਲੇ ਨੇ ਬੜੇ ਮੰਦਭਾਗੇ ਨੇ, ਸਾਰਿਆਂ ਦੇ ਦਿਲਾਂ ਨੂੰ ਠੇਸ ਪਹੁੰਚੀ ਹੈ। ਅੱਜ ਅਸੀਂ ਉਹਨਾਂ ਦਾ ਪੁਤਲਾ ਫੂਕ ਕੇ ਜੋ ਉਹਨਾਂ ਦਾ ਸਿਆਪਾ ਕੀਤਾ, ਉਹਨਾਂ ਦੇ ਬਾਰੇ ਜੋ ਅਸੀਂ ਕਾਰਵਾਈ ਕੀਤੀ ਹੈ, ਅਸੀਂ ਇੱਕੋ ਮੰਗ ਕਰਦੇ ਹਾਂ, ਜਾਂ ਤਾਂ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ, ਨਹੀਂ ਤਾਂ ਸਾਡਾ ਜਿੰਨਾ ਵੀ ਸਾਡੇ ਦੇਸ਼ ਪ੍ਰਤੀ ਸਾਡੀਆਂ ਸੇਵਾਵਾਂ ਨੇ ਜਾਂ ਦੇਸ਼ ਪ੍ਰਤੀ ਅਸੀਂ ਪਿਆਰ ਕਰਦੇ ਹਾਂ ਦੇਸ਼ ਨੂੰ, ਇਹੋ ਜਿਹੇ ਲੋਕਾਂ ਨੂੰ ਕਦੇ ਮਾਫ ਨਹੀਂ ਕਰਨਾ ਚਾਹੀਦਾ। ਇਹ ਬਿਲਕੁਲ ਮਾਫੀ ਮੰਗਣ ਜਾਂ ਅਸੀਂ ਅਪੀਲ ਕਰਦੇ ਹਾਂ ਮੋਦੀ ਸਾਹਿਬ ਨੂੰ, ਇਹਨੂੰ ਕੈਬਨਿਟ ਚੋਂ ਕੱਢ ਕੇ ਬਾਹਰ ਰੱਖੋ। ਇਹੋ ਜਿਹੇ ਬੰਦਿਆਂ ਨੂੰ ਪਤਾ ਹੀ ਨਹੀਂ ਸਾਡਾ ਸੰਵਿਧਾਨ ਲਿਖਣ ਵਾਲਾ ਕੋਈ। ਜੇ ਅੱਜ ਤੁਸੀਂ ਸਹੁੰਆਂ ਚੱਕੀਆਂ ਨੇ, ਅੱਜ ਤੁਸੀਂ ਸੈਂਟਰ ਦੇ ਵਜ਼ੀਰ ਬਣੇ ਹੋ, ਬਾਬਾ ਸਾਹਿਬ ਦੀ ਲਿਖੇ ਸੰਵਿਧਾਨ ਦੀ ਸਹੁੰ ਚੱਕ ਕੇ ਅੱਜ ਤੁਸੀਂ ਮੰਤਰੀ ਬਣੇ ਹੋ, ਅੱਜ ਤੁਸੀਂ ਕਹਿੰਦੇ ਬਾਬਾ ਸਾਹਿਬ ਕੌਣ ਨੇ? ਇਹ ਲੋਕ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਜਿੰਨੀਆਂ ਚੋਣਾਂ ਹੋਣਗੀਆਂ ਉਹਨਾਂ ਉੱਤੇ ਤੁਹਾਨੂੰ ਮੂੰਹ ਤੋੜ ਕੇ ਜਵਾਬ ਦੇਣਗੇ।
ਭਾਰਤ ਦੀ ਪਾਰਲੀਮੈਂਟ ਦੇ ਵਿੱਚ ਪ੍ਰਧਾਨ ਮੰਤਰੀ ਦੀ ਮੌਜੂਦਗੀ ਦੇ ਵਿੱਚ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਜਿਹੜਾ ਬਾਬਾ ਸਾਹਿਬ ਦੇ ਲਈ ਆਪੱਤੀਜਨਕ ਸ਼ਬਦ ਮਜ਼ਾਕ ਦੇ ਲਹਿਜੇ ਨਾਲ ਵਰਤੇ ਆ, ਉਹਨਾਂ ਦੀ ਅਸੀਂ ਆਮ ਆਦਮੀ ਪਾਰਟੀ ਵੱਲੋਂ, ਐਮਐਲਏ ਜਗਰਾਉਂ ਵੱਲੋਂ ਘੋਰ ਨਿੰਦਾ ਕਰਦੇ ਹਾਂ। ਅੱਜ ਇਹ ਪੁਤਲਾ ਇੱਕ ਸਿੰਬੋਲਿਕ ਸੀ, ਲੋਕਾਂ ਦਾ ਦੁੱਖ ਸੀ। ਬਾਬਾ ਸਾਹਿਬ ਨੇ ਨਾ ਸਿਰਫ ਇੱਕ ਵਰਗ ਨੂੰ, ਜਿਹੜੀ ਪਾਰਲੀਮੈਂਟ 'ਚ ਬੈਠ ਕੇ ਇਹ ਉਹਨਾਂ ਦੇ ਬਾਰੇ ਬੋਲ ਰਹੇ ਆ, ਉਹ ਪਾਰਲੀਮੈਂਟ ਦੇਣ ਤੇ ਉਹਨਾਂ ਪਾਰਲੀਮੈਂਟ ਵੀ ਬਾਬਾ ਸਾਹਿਬ ਦੀ ਦੇਣ ਆ। ਉਹਨਾਂ ਨੇ ਹਰ ਵਰਗ ਨੂੰ ਆਜ਼ਾਦੀ ਦੀ ਲੜਾਈ ਤੱਕ ਲਿਆਂਦਾ, ਸੰਵਿਧਾਨ ਰਚਿਆ ਤੇ ਹਰ ਵਰਗ ਲਈ ਉਹਨਾਂ ਨੇ ਆਪਣਾ ਪ੍ਰੋਪਰ ਲਿਖਿਆ। ਹਾਂ, ਘੱਟ ਗਿਣਤੀਆਂ ਲਈ ਉਹਨਾਂ ਨੂੰ ਵੋਟ ਦਾ ਅਧਿਕਾਰ ਦਿਵਾਇਆ। ਸਾਡੇ ਲਈ ਬਾਬਾ ਸਾਹਿਬ ਇੱਕ ਸੰਤ ਹੈ, ਸੰਤ ਰਹਿਣਗੇ, ਪਰ ਜਿਨ੍ਹਾਂ ਨੇ ਉਹਨਾਂ ਦਾ ਇਸ ਤਰ੍ਹਾਂ ਦਾ ਮਜ਼ਾਕ ਉਡਾਇਆ।
ਪਹਿਲਾਂ ਤਾਂ ਤੁਹਾਡਾ ਮੀਡੀਆ ਕ- ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਜਿਹੜੀ ਵੀ ਗੱਲ ਹੁੰਦੀ ਆ ਉਹ ਸੱਚ ਤੁਸੀਂ ਲੋਕਾਂ ਨੂੰ ਦੱਸਦੇ ਹੋ। ਅੱਜ ਸਾਰੇ ਪੰਜਾਬ ਦੇ ਵਿੱਚ ਕੀ, ਭਾਰਤ ਦੇ ਵਿੱਚ ਕੀ, ਘੱਟ ਗਿਣਤੀ ਐਸਸੀ ਭਾਈਚਾਰਾ ਇੰਨਾ ਕੁ ਮਾਯੂਸ ਹੋਇਆ ਵੀ ਜਿਹੜੀ ਅਮਿਤ ਸ਼ਾਹ ਜੀ ਨੇ ਪਾਰਲੀਮੈਂਟ ਦੇ ਵਿੱਚ ਅਪਸ਼ਬਦ ਬੋਲੇ ਨੇ ਡਾਕਟਰ ਭੀਮ ਰਾਓ ਦੇ ਵਿੱਚ, ਉਹਨਾਂ ਨੇ ਇਹ ਇਹ ਗੱਲ ਕਹੀ ਆ, ਤੁਸੀਂ ਪੁੱਛਦੇ ਹੋ ਵੀ ਉਹਨੇ ਕਿਹਾ, ਕਹਿੰਦੇ ਵੀ ਅੰਬੇਦਕਰ ਅੰਬੇਦਕਰ ਲਾਈ ਆ, ਜੇ ਇੰਨਾ ਚਿਰ ਤੁਸੀਂ ਰਾਮ ਦਾ ਨਾਂ, ਰੱਬ ਦਾ ਨਾਂ ਲੈ ਲੈਂਦੇ ਤਾਂ ਤੁਸੀਂ ਸਵਰਗਾਂ ਨੂੰ ਚਲੇ ਜਾਂਦੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਮਰਨ ਤੋਂ ਬਾਅਦ ਤਾਂ ਪਤਾ ਨਹੀਂ ਕੌਣ ਸਵਰਗਾਂ 'ਚ ਜਾਂਦਾ, ਕੌਣ ਨਰਕਾਂ 'ਚ ਜਾਂਦਾ। ਸਾਡਾ ਭਾਈਚਾਰਾ ਇਹ ਸਮਝਦਾ ਵੀ ਰੱਬ ਜਿਹੜੇ ਸਾਡੇ ਵੱਡੇ ਵਡੇਰੇ ਨੇ ਸਾਨੂੰ ਜਿਹੜਾ ਸੰਵਿਧਾਨ ਦੇ ਵਿੱਚ ਵੋਟ ਦਾ ਹੱਕ ਲੈ ਕੇ ਦਿੱਤਾ, ਜਿਹੜੇ ਅਸੀਂ ਅੱਜ ਤੁਹਾਡੇ ਸੇਵਾਦਾਰ ਐਸਸੀ ਭਾਈਚਾਰੇ ਚੋਂ ਬਣੇ, ਐਮਐਲਏ ਬਣੇ ਹੋ, ਇਹਨਾਂ ਦੀ ਦੇਣ ਆ, ਵੋਟ ਦਾ ਅਧਿਕਾਰ ਲੈ ਕੇ ਦਿੱਤਾ। ਅਸੀਂ ਤੁਹਾਡੇ ਜਰੀਏ ਇੱਕੋ ਹੀ ਗੱਲ ਬੀਜੇਪੀ ਨੂੰ ਕਹਿਣਾ ਚਾਹੁੰਦੇ ਆ, ਮੋਦੀ ਸਾਹਿਬ ਤੇ ਅਮਿਤ ਸ਼ਾਹ ਜੀ, ਜੇ ਤੁਸੀਂ ਮਤਲਬ ਚੰਗਾ ਚਾਹੁੰਦੇ ਹੋ, ਨਹੀਂ ਤਾਂ ਪਤਾ ਨਹੀਂ ਮਤਲਬ ਇਹ ਇੱਕ ਇੱਕ ਜਿਹੜੇ ਸਾਡਾ ਐਸਸੀ ਭਾਈਚਾਰਾ ਘੱਟ ਗਿਣਤੀ ਸੜਕਾਂ ਤੇ ਆਉਣਗੇ। ਤੁਸੀਂ ਮਾਫੀ ਮੰਗ ਲਓ ਤਾਂ ਸਾਰਾ ਕੰਮ ਠੀਕ ਹੋ ਜਾਊਗਾ। ਮੈਂ ਤੁਹਾਡੇ ਜਰੀਏ ਇਹੀ ਕਹਿਣਾ ਚਾਹੁੰਦਾ।